ਪੀਏ ਤੋਦਿ ਟਿਠੀ ਸੁਝੇ ਬਾਤਿ ਸ਼ਾਮ ਮਲ ਜਨਮ ਜਲਮਹੀ ਪੀਏ ਸੱਜਾ ਸੱਜਾ ਬਾਤਿ ਸ਼ਾ ਸਿਰ ਸ਼ਾਨੈ ਸ਼ਾ ਜਿਸ ਪਾਸ ਬੈਠਿਆ ਸੋਹੀਏ ਸਵਣ ਦਾ ਵੇਸਾ ਸਭ ਜੀ ਸੁਈ ਮਾ ਪੰਜਵਾ ਓਕੇ ਹੋ ਮਿਲ ਪ੍ਰਭ ਤਾਈ ਖੋਜਤ ਚਰਿਓ ਦੇਖੋ ਪ੍ਰੇਜਾਈ ਸੁਣਤ ਸੰਦੇਸਰੋ ਯੋ ਮੇਲ ਨ ਪ੍ਰਵਤਾਈ ਖੋਜਤ ਜਰਿਓ ਦੇਖੋ ਪ੍ਰੇਜਾਈ ਸੋਣਤ ਸਦੇਸਰੋ ਪ੍ਰੇਗ੍ਰਹਿ ਸੀ ਜਬਿਛਾਈ ਭਰਮ ਪਰਮ ਆਇਓ ਤੋ ਨਗਰ ਨ ਪਾਈ ਕਨ ਬਲ ਹੀਰੋ ਧੀਰੈ ਜਿਵਾਨੋ ਬੇਸਾ ਜਨੋ ਤੁਝ ਕੁਰਬਾਣੋ ਰਹਾ ਏਕਾਂ ਸੇਜਿ ਮਿਚੀ ਧੜਕੰਤਾ ਧੜ ਸੁਤੀ ਫਿਰ ਸਦ ਜਾਗੰਤਾ ਪੀਓ ਮਦਰੋ ਧਨ ਮਤਵੰਤਾ ਤਨ ਜਾਗੈ ਜੇ ਫਿਰ ਈ ਨਰਸੀ ਬਹੁਤ ਦੇਣਾ ਲਾਗੇ ਦੇਸ ਤੇ ਸੱਤਰ ਮੈਂ ਸਗਲੇ ਝਾਕੇ ਕੇ ਨਾ ਰਹਿਣ ਨਾ ਪਾਉ ਬੇਰ ਪਗ ਪਾਕੇ ਹੋਏ ਕਿਰਪਾਲ ਪ੍ਰਭ ਨਾ ਹੈ ਸੁਹਾਗੇ ਯੋ ਕਿਰਪਾ ਸਤ ਸੰਗ ਮਿਲਾਇਆ ਬੂਝੀ ਤੱਤ ਕਹੈ ਪਿਰ ਪਾਇਆ ਸਗਲ ਸਿੰਗਾਰ ਹੁਣ ਮੁਝੈ ਸੁਹਾਇਆ ਕਹ ਨਾਨਕ ਗੁਰ ਪਰਮ ਚੁਕਾਇਆ ਜਹ ਜ ਕੋ ਤੈ ਪ੍ਰਹ ਭਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਜਹ ਤਖਾਂ ਤਹ ਪਰਹਿ ਭਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਰਹਾਉ ਤੁਜਾ ਵਾਹੀ ਗੁਰ ਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ